ਪੂਰੇ ਆਸਟ੍ਰੇਲੀਆ ਦੇ ਵਿੱਚ ਹੁਣ ਤੱਕ ਜਿੰਨੇ ਸਿੱਖ ਗੇਮਜ਼ ਹੋਈਆਂ ਨੇ, kabaddi ਟੂਰਨਾਮੈਂਟ ਹੋਏ ਨੇ, ਦੀਵਾਲੀ ਮੇਲੇ ਹੋਏ ਨੇ, ਜਿੰਨੇ ਵੀ ਆਪਣੀ ਪੰਜਾਬੀ ਕਮਿਊਨਿਟੀ ਨਾਲ ਸੰਬੰਧਿਤ ਇਵੈਂਟ ਹੁੰਦੇ ਨੇ, ਇਹ ਸਾਰਿਆਂ ਨੂੰ ਕਵਰ ਕਰਦੇ ਆ।
ਹਾਂਜੀ,
ਟੂਰਨਾਮੈਂਟ ਦੀ ਜਿਹੜੀ ਵਿਸ਼ੇਸ਼ਤਾ, ਇੱਕ ਡਰਾ ਕੱਢਣ ਜਾ ਰਹੇ ਨੇ ਇਹ, ਉਹਦੇ 'ਚ ਬੁਲਟ ਰੱਖਿਆ ਇਨਾਮ।
ਹਾਂਜੀ, ਪਹਿਲੀ ਵਾਰੀ ਇਹ ਖੁਦ ਕਰਵਾ ਰਹੇ ਟੂਰਨਾਮੈਂਟ, ਪਹਿਲਾਂ ਨਹੀਂ ਇਹਨਾਂ ਕਰਵਾਇਆ।
ਮੇਰੇ ਇੰਟਰਨੈਸ਼ਨਲ ਅੰਤਰਰਾਸ਼ਟਰੀ ਪਲੇਅਰ ਪਹੁੰਚ ਰਹੇ ਨੇ, ਵੱਡਾ ਟੂਰਨਾਮੈਂਟ ਹੋ ਰਿਹਾ ਇਹ ਪਹਿਲਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਆਪਣੇ ਚੈਨਲ ਦਿਲ ਖੋਲ ਕੇ 'ਚ ਇੱਕ ਵਾਰੀ ਫੇਰ ਭਾਜੀ ਅਵਤਾਰ ਸਿੰਘ ਨਾਲ। ਤੇ ਆਪਾਂ ਭਾਜੀ ਅਵਤਾਰ ਸਿੰਘ ਨਾਲ ਗੱਲਬਾਤ ਕਰਨੀ ਹੈ ਅੱਜ ਬ੍ਰਿਸਬੇਨ 'ਚ ਜਿਹੜਾ kabaddi ਟੂਰਨਾਮੈਂਟ ਹੋਣ ਜਾ ਰਿਹਾ ਬਹੁਤ ਜਲਦੀ, ਉਹਦੇ ਬਾਰੇ ਪੂਰੀ ਜਾਣਕਾਰੀ ਦੇਣਗੇ ਭਾਜੀ ਕਿ ਉਹ ਕੌਣ ਕਰਾ ਰਿਹਾ ਤੇ ਕਦੋਂ ਕਦੋਂ ਉਹਦੇ 'ਚ ਕੀ ਕੀ ਕੁਝ ਹੋ ਰਿਹਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਹਿਬ Bachitter Singh ji.
ਹਾਂਜੀ, ਦਿਓ ਜਾਣਕਾਰੀ।
ਹਾਂਜੀ, ਇਹ ਜਿਹੜਾ ਟੂਰਨਾਮੈਂਟ ਬ੍ਰਿਸਬੇਨ 'ਚ ਹੋ ਰਿਹਾ ਜੀ, ਇਹ ਗਿਆਰਾਂ ਅਕਤੂਬਰ ਦਿਨ ਸ਼ਨੀਵਾਰ ਨੂੰ ਆ।
ਹਾਂਜੀ।
ਠੀਕ ਨੌ ਵਜੇ ਇਹ ਸ਼ੁਰੂ ਹੋ ਜਾਣਾ।
ਹਾਂਜੀ।
ਤੇ ਇਹਨੂੰ ਕਰਵਾ ਰਹੇ ਨੇ ਸੈਵਨ ਸੀਜ਼ ਟੀਵੀ ਆਸਟ੍ਰੇਲੀਆ ਵਾਲੇ।
ਹਾਂਜੀ।
ਜਿਹੜਾ ਲਗਭਗ ਤਿੰਨ ਸਾਲਾਂ ਤੋਂ ਇਹ ਚੱਲ ਰਿਹਾ ਟੀਵੀ।
ਹਾਂਜੀ।
ਤੇ ਸੌ ਕੰਟਰੀਆਂ 'ਚ ਚੱਲ ਰਿਹਾ ਇਹ ਚੌਵੀ ਆਵਰਸ।
ਠੀਕ ਆ।
ਤੇ ਰੀਅਲ ਤੇ ਵਰਲਡ ਵਿਊ ਤੇ ਸਾਰੇ ਕਿਤੇ ਆ ਰਿਹਾ ਇਹ।
ਹਾਂਜੀ।
ਤੇ ਇਸ ਸੈਵਨ ਸੀਜ਼ ਟੀਵੀ ਦੀ ਪਹਿਲਾਂ ਵੱਡੀ ਵਿਸ਼ੇਸ਼ਤਾ ਇਹ ਹੈ ਵੀ ਪੂਰੇ ਆਸਟ੍ਰੇਲੀਆ ਦੇ ਵਿੱਚ ਹੁਣ ਤੱਕ ਜਿੰਨੇ ਸਿੱਖ ਗੇਮਜ਼ ਹੋਈਆਂ ਨੇ, kabaddi ਟੂਰਨਾਮੈਂਟ ਹੋਏ ਨੇ, ਦੀਵਾਲੀ ਮੇਲੇ ਹੋਏ ਨੇ, ਜਿੰਨੇ ਵੀ ਆਪਣੀ ਪੰਜਾਬੀ ਕਮਿਊਨਿਟੀ ਨਾਲ ਸੰਬੰਧਿਤ ਇਵੈਂਟ ਹੁੰਦੇ ਨੇ, ਇਹ ਸਾਰਿਆਂ ਨੂੰ ਕਵਰ ਕਰਦੇ ਆ।
ਹਾਂਜੀ, ਓਕੇ।
ਇਹਨਾਂ ਨੇ ਕਦੇ ਵੀ, ਇਹ ਸਰਦਾਰ ਗੁਰਪ੍ਰੀਤ ਸਿੰਘ ਨੇ ਇਹਦੇ ਓਨਰ, ਸਰਦਾਰ ਗੁਰਪ੍ਰੀਤ ਸਿੰਘ ਬਰਾੜ, punjab ਤੋਂ ਇਹਨਾਂ ਦਾ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਹਾਂਜੀ, ਠੀਕ ਹੈ ਜੀ।
ਤੇ ਇਹਨਾਂ ਨੇ ਕਦੇ ਵੀ ਕਿਸੇ ਨੂੰ ਜਵਾਬ ਨਹੀਂ ਦਿੱਤਾ। ਹਮੇਸ਼ਾ ਜਦੋਂ ਵੀ ਕਿਸੇ ਨੇ ਸੱਦਾ ਦਿੱਤਾ, ਚਾਹੇ ਸਿਡਨੀ ਆ, ਮੈਲਬਰਨ ਆ, ਬ੍ਰਿਸਬੇਨ ਆ, ਕਿਤੇ ਵੀ ਆ, ਇਹ ਖਿੜੇ ਮੱਥੇ ਸੱਦਾ ਪ੍ਰਵਾਨ ਕਰਕੇ ਪੂਰੀ ਟੀਮ ਦੇ ਨਾਲ ਪਹੁੰਚਦੇ ਨੇ।
ਹੂੰ, ਜਾਂ ਬੰਦੇ ਨੂੰ ਸ਼ੌਂਕ ਹੋਊਗਾ ਨਾ।
ਹਾਂ, ਇੱਥੇ ਤੁਸੀਂ ਆ ਗੂਗੋਂਗ ਚ kabaddi ਟੂਰਨਾਮੈਂਟ ਜੋ ਕਰਾਇਆ ਸੀ, ਤੁਸੀਂ ਦੇਖੋ ਬਾਈ ਰੋਡ ਆਏ ਪੂਰੀ ਟੀਮ ਲੈ ਕੇ ਤੇ ਬਹੁਤ ਸੋਹਣੀ ਕਵਰੇਜ ਉਹਨਾਂ ਨੇ ਕੀਤੀ ਹੈ।
ਸਹੀ ਗੱਲ ਆ।
ਤੇ punjab ਦੇ ਵੀ kabaddi ਟੂਰਨਾਮੈਂਟ ਸਾਰੇ ਇਹ ਕਵਰ ਕਰਦੇ ਨੇ।
ਓਕੇ। ਨਹੀਂ, punjab ਉੱਥੇ ਇਹਨਾਂ ਦੀ ਵੱਖਰੀ ਕੋਈ ਟੀਮ?
ਉੱਥੇ ਵੀ ਇਹਨਾਂ ਦੀ ਟੀਮ ਹੈਗੀ।
Okay okay.
ਤੇ ਇਹਨਾਂ ਦੀ ਜਿਹੜੀ ਹੁਣ ਇਹ ਪਹਿਲਾ ਦੀਵਾਲੀ ਖੇਡ ਮੇਲਾ ਤੇ kabaddi ਕੱਪ ਕਰਵਾ ਰਹੇ ਨੇ, ਜਿਹਦੇ 'ਚ ਬੀਬੀਆਂ ਦੀ ਚਾਟੀ ਰੇਸ, ਬੀਬੀਆਂ ਦਾ ਭੰਗੜਾ, ਰੱਸਾਕਸ਼ੀ, ਮਿਊਜ਼ੀਕਲ ਚੇਅਰ। ਤੇ ਇਸ ਟੂਰਨਾਮੈਂਟ ਦੀ ਜਿਹੜੀ ਵਿਸ਼ੇਸ਼ਤਾ, ਇੱਕ ਡਰਾ ਕੱਢਣ ਜਾ ਰਹੇ ਨੇ ਇਹ, ਉਹਦੇ 'ਚ ਬੁਲਟ ਰੱਖਿਆ ਇਨਾਮ, ਬੁਲਟ ਮੋਟਰਸਾਈਕਲ।
ਹਾਂਜੀ, ਉਹਦੇ 'ਚ ਐਂਟਰੀ ਦਾ ਕੀ ਪ੍ਰੋਸੀਜਰ?
ਹਾਂ, ਉਹ ਆਨਲਾਈਨ ਅਪਲਾਈ ਹੋ ਜਾਣਾ ਜੀ ਤੇ ਉਹ ਤੁਸੀਂ ਉਹਦੇ 'ਚ ਐਂਟਰ ਕਰ ਸਕਦੇ ਹੋ ਤੇ ਉਸ ਦਿਨ ਡਰਾ ਕੱਢਿਆ ਜਾਊਗਾ ਬੁਲਟ ਮੋਟਰਸਾਈਕਲ। ਤੇ ਮੇਰੇ ਖਿਆਲ 'ਚ ਮੈਂ ਤੁਹਾਡੇ ਦਿਲ ਖੋਲ ਕੇ ਚੈਨਲ ਦੇ ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਵੀ ਕਰਦਾ ਕਿ ਆਨਲਾਈਨ ਉਹ ਡਰਾ ਦੇ ਵਿੱਚ ਆਪਦਾ ਅਪਲਾਈ ਜ਼ਰੂਰ ਕਰਨ, ਹਨਾ।
ਠੀਕ ਹੈ ਜੀ।
ਤੇ ਇਹਦਾ ਸਹਿਯੋਗ ਦੇਣ।
ਹਾਂ।
ਤੇ ਜਿਹੜੇ ਇਸ ਦਾ ਗੁਰਪ੍ਰੀਤ ਸਿੰਘ ਬਰਾੜ ਨੇ, ਮੈਂ ਉਹਨਾਂ ਬਾਰੇ ਕੁਝ ਵਿਸ਼ੇਸ਼ਤਾਵਾਂ ਜ਼ਰੂਰ ਦੱਸਦਾ ਵੀ ਇੱਕ ਤਾਂ ਇਹ ਜਿਹੜਾ ਚੈਨਲ ਚਲਾ ਰਹੇ ਨੇ ਹਨਾ, ਸੈਵਨ ਸੀਜ਼ ਨਿਊਜ਼, ਇਹ ਤਾਂ ਮੈਂ ਤੁਹਾਨੂੰ ਕਲੀਅਰ ਕਰਤਾ ਵੀ ਚੌਵੀ ਆਵਰਸ ਤੇ ਸੌ ਦੇਸ਼ਾਂ ਦੇ ਵਿੱਚ ਚੱਲ ਰਿਹਾ।
ਆਹ। ਹਾਂਜੀ।
ਇਹ ਸਰਕਾਰੀ ਖਾਲਸਾ ਟਰਸਟ ਦੇ ਵੀ ਮੈਂਬਰ ਨੇ ਤੇ ਇਹ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਭਲੂਰ ਆ, ਉੱਥੇ G G S Khalsa senior secondary school Bhalur ਆ, ਨਰਸਰੀ ਤੋਂ ਲੈ ਕੇ ਬਾਰ੍ਹਵੀਂ ਤੱਕ ਮੈਡੀਕਲ, ਨਾਨ ਮੈਡੀਕਲ, ਉੱਥੇ ਬੱਚਿਆਂ ਦਾ ਨਾ ਤਾਂ ਕੋਈ ਸਾਲਾਨਾ ਦਾਖਲਾ ਲਿਆ ਜਾਂਦਾ, ਨਾ ਮਹੀਨਾਵਾਰ ਕੋਈ ਫੀਸ ਲਈ ਜਾਂਦੀ, ਬਿਲਕੁਲ ਫ੍ਰੀ ਪੜ੍ਹਾਇਆ ਜਾਂਦਾ।
ਹਾਂਜੀ। ਹਾਂਜੀ। ਠੀਕ ਹੈ।
ਇਹ ਉਸ ਟਰਸਟ ਦੇ ਮੈਂਬਰ ਨੇ ਤੇ ਇਹਨਾਂ ਨੇ ਟਰਸਟ ਦੇ ਨਾਲ ਇੱਕ ਵਾਅਦਾ ਕੀਤਾ ਅਗਲੇ ਸਾਲ ਵਾਸਤੇ, ਦੋ ਹਜ਼ਾਰ ਛੱਬੀ ਵਾਸਤੇ।
ਹੂੰ। ਹਾਂਜੀ।
ਬਾਘੇ ਪੁਰਾਣੇ ਦੇ ਵਿੱਚ ਨਾ ਇੱਕ ਕੁੜੀਆਂ ਦਾ ਕਾਲਜ ਆ ਜੀ, ਉੱਨੀ ਸੌ ਪਚਾਨਵੇਂ ਤੋਂ ਹੋਂਦ ਵਿੱਚ ਆਇਆ ਹੋਇਆ, ਲੋਪੋ ਵਾਲੇ ਸੰਤਾਂ ਨੇ ਬਣਵਾਇਆ ਸੀ ਉਹ, ਤੇ ਆਲਮ ਵਾਲੇ ਪਿੰਡ ਨੇ ਉਹ ਜ਼ਮੀਨ ਦਾਨ ਕੀਤੀ ਸੀ ਤੇ ਸੰਗਤਾਂ ਦੇ ਪੈਸਿਆਂ ਨਾਲ ਉਹ ਕਾਲਜ ਬਣਿਆ, ਚਾਰ ਕਿੱਲੇ ਜ਼ਮੀਨ ਦੇ ਵਿੱਚ ਬਣਿਆ ਹੋਇਆ।
ਠੀਕ ਹੈ। ਹੂੰ। ਠੀਕ ਹੈ ਜੀ।
ਤੇ ਕੋਈ ਸਮਾਂ ਸੀ ਵੀ ਉੱਥੇ ਅੱਠ ਸੌ ਕੁੜੀ ਪੜ੍ਹਦੀ ਹੁੰਦੀ ਸੀ, ਚਾਲੀਆਂ ਪਿੰਡਾਂ ਦੀਆਂ ਕੁੜੀਆਂ।
ਹੂੰ।
ਤੇ ਇਸ ਦਾ ਗੁਰਪ੍ਰੀਤ ਸਿੰਘ ਹੋਰਾਂ ਨੇ ਇਹ ਜ਼ਿੰਮੇਵਾਰੀ ਚੱਕੀ ਆਉਣ ਵਾਲੇ ਸਮੇਂ ਵਾਸਤੇ ਵੀ ਮੈਂ ਸਾਰੇ ਪੰਜਾਬੀਆਂ ਦਾ ਸਹਿਯੋਗ ਲੈ ਕੇ ਉੱਥੋਂ ਆਲਮ ਵਾਲੇ ਪਿੰਡ ਤੋਂ ਵੀ, ਲੰਗਿਆਣੇ ਤੋਂ ਵੀ, punjab ਤੋਂ ਵੀ ਤੇ ਇੱਥੋਂ ਵੀ ਐਨ ਆਰ ਆਈਜ਼ ਭਰਾਵਾਂ ਦਾ ਸਹਿਯੋਗ ਲੈ ਕੇ ਵੀ ਉਹ ਕੁੜੀਆਂ ਦੇ ਕਾਲਜ 'ਚ ਫ੍ਰੀ ਸਟੱਡੀ ਸ਼ੁਰੂ ਕਰਨੀ ਹੈ, ਐਜੂਕੇਸ਼ਨ।
ਹੂੰ। ਹੂੰ। ਹੂੰ।
ਵੀ ਇਹਦੇ 'ਚ ਇੱਕ ਪੰਥ ਦੋ ਕਾਜ। ਦੇਖੋ, ਪਹਿਲੀ ਗੱਲ ਤਾਂ ਵਿੱਦਿਆ ਦਾ ਦਾਨ ਮਹਾਦਾਨ, ਤੇ ਦੂਜੀ ਗੱਲ ਕੰਨਿਆਂ ਨੂੰ ਫ੍ਰੀ ਪੜ੍ਹਾਉਣਾ, ਹੈ ਨਾ।
ਵੈਰੀ ਨਾਈਸ। ਆਹ। ਸਹੀ ਗੱਲ ਆ। ਹੂੰ।
ਤੇ ਇਹ ਗੁਰਪ੍ਰੀਤ ਸਿੰਘ ਦੀ ਵਿਸ਼ੇਸ਼ਤਾ। ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ ਸਾਰੇ ਪੰਜਾਬੀ ਭਾਈਚਾਰੇ ਨੂੰ ਵੀ ਇਸ ਟੂਰਨਾਮੈਂਟ ਨੂੰ ਇੱਕ ਯੱਗ ਸਮਝ ਕੇ ਪਹੁੰਚਣਾ ਚਾਹੀਦਾ ਤੇ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਤੇ ਉਹਦੇ 'ਚ ਯੋਗਦਾਨ ਵੀ ਪਾਉਣਾ ਚਾਹੀਦਾ।
ਹੂੰ। ਹਾਂਜੀ। ਆਹ। ਹੂੰ।
ਉੱਥੇ ਸਰਕਾਰੀ ਖਾਲਸਾ ਟਰਸਟ ਦੀ ਸਟਾਲ ਵੀ ਲੱਗੀ ਹੋਊਗੀ, ਜਿਨ੍ਹਾਂ ਨੇ ਉਹਦੇ ਮੈਂਬਰ ਬਣਨਾ, ਤੇ ਉਹਦੇ ਮੈਂਬਰ ਬਣਨ ਦਾ ਤਰੀਕਾ ਵੀ ਇਹਨਾਂ ਨੇ ਟਰਸਟ ਵਾਲਿਆਂ ਨੇ ਸੌਖਾ ਹੀ ਰੱਖਿਆ ਹੋਇਆ ਵੀ ਇੱਕ ਡਾਲਰ ਪ੍ਰਤੀ ਦਿਨ, ਸਾਲ ਦੇ ਤਿੰਨ ਸੌ ਪੈਂਹਠ ਡਾਲਰ, ਜਿਹੜਾ ਕਿ ਜਿਹੜਾ ਘੱਟ ਤੋਂ ਘੱਟ ਕਮਾਈ ਵਾਲਾ ਵੀ ਉਹਦਾ ਮੈਂਬਰ, ਸਧਾਰਨ ਤੋਂ ਸਧਾਰਨ ਬੰਦਾ ਵੀ ਉਹਦਾ ਮੈਂਬਰ ਬਣ ਸਕਦਾ।
ਹਾਂਜੀ। ਹੂੰ। ਹਾਂਜੀ। ਆਹ। ਆ ਵੀ ਅਫੋਰਡ ਕਰ ਸਕਦਾ, ਹਾਂ, ਸੌਖਾ। ਹਾਂਜੀ। ਹੂੰ।
ਸਾਹ ਗੁਰਪ੍ਰੀਤ ਸਿੰਘ ਨੇ ਜਿਵੇਂ ਪੂਰੇ ਆਸਟ੍ਰੇਲੀਆ ਦੇ ਵਿੱਚ kabaddi ਕੱਪ, kabaddi ਟੂਰਨਾਮੈਂਟ, ਦੀਵਾਲੀ ਖੇਡ ਮੇਲੇ, ਸਿੱਖ ਗੇਮਜ਼ ਸਾਰੀਆਂ ਕਵਰ ਕੀਤੀਆਂ, ਹਨਾ, ਤੇ ਲਗਭਗ ਤਿੰਨ ਸਾਲ ਤੋਂ ਲਗਾਤਾਰ ਕਰਦੇ ਆ ਰਹੇ ਆ।
ਹੂੰ। ਹੂੰ। ਹਾਂਜੀ। ਆਹ।
ਅੱਜ ਸਮਾਂ ਆ ਗਿਆ ਨਿਉਂਦਾ ਮੋੜਨ ਦਾ।
ਬਿਲਕੁਲ।
ਪੂਰੇ ਆਸਟ੍ਰੇਲੀਆ ਦੇ ਮੈਲਬਨ ਤੋਂ, ਹਨਾ, ਸਿਡਨੀ ਤੋਂ, ਬ੍ਰਿਸਬਨ ਤੋਂ, ਸਾਰੇ ਕਿਤੋਂ ਜਿੰਨੇ ਵੀ ਕਬੱਡੀ ਕੱਪ ਕਰਵਾ ਰਹੇ ਨੇ, ਜਿੰਨੇ ਦੀਵਾਲੀ ਖੇਡ ਮੇਲੇ ਕਰਵਾ ਰਹੇ ਨੇ, ਜਿੰਨੇ ਵੀ ਸਪੋਰਟਸ ਕਲੱਬ ਨੇ, ਜਿਨ੍ਹਾਂ ਹਾਂ ਜਿਨ੍ਹਾਂ ਨੇ ਉਹਨਾਂ ਦਾ ਅੱਜ ਸਮਾਂ ਆ ਗਿਆ ਸਾ ਗੁਰਪ੍ਰੀਤ ਸਿੰਘ ਦੀ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ, ਉਹਨਾਂ ਦੀ ਮਦਦ ਕਰਨ ਦਾ।
ਹੂੰ। ਆ ਵੀ ਜਿਨ੍ਹਾਂ ਨੂੰ ਕਵਰ ਕਰਦੇ ਰਹੇ ਨਾਲੇ ਜਿਹੜੇ ਹੈ। ਹੂੰ। ਹੂੰ। ਹੂੰ।
ਹੁੰਮ ਹੁਮਾ ਕੇ ਪਹੁੰਚਣਾ ਵੀ ਚਾਹੀਦਾ। ਜੇ ਕੋਈ ਦੂਰੋਂ ਆ ਥੋੜ੍ਹੇ ਜਾ ਵੜਨਗੇ, ਜਿਹੜੇ ਨੇੜੇ ਆ ਵੱਧ ਚਲੇ ਜਾਣਗੇ।
ਹੂੰ। ਆ ਕਿਉਂਕਿ ਪਹਿਲੀ ਵਾਰੀ ਇਹ ਖੁਦ ਕਰਵਾ ਰਹੇ ਇਹ ਟੂਰਨਾਮੈਂਟ, ਪਹਿਲਾਂ ਨਹੀਂ ਇਹਨੇ ਕਰਵਾਇਆ ਕਦੇ।
ਹਾਂ, ਤੇ ਮੇਰੇ ਖਿਆਲ 'ਚ ਸਪਾਂਸਰ ਵੀ ਵੱਧ ਤੋਂ ਵੱਧ ਕਰਨਾ ਚਾਹੀਦਾ, ਆਰਥਿਕ ਮਦਦ ਵੀ ਕਰਨੀ ਚਾਹੀਦੀ ਹੈ, ਕਿਉਂਕਿ ਇੰਟਰਨੈਸ਼ਨਲ ਅੰਤਰਰਾਸ਼ਟਰੀ ਪਲੇਅਰ ਪਹੁੰਚ ਰਹੇ ਨੇ।
ਹੂੰ।
ਵੱਡਾ ਟੂਰਨਾਮੈਂਟ ਹੋ ਰਿਹਾ ਇਹ ਪਹਿਲਾ ਬ੍ਰਿਸਬੇਨ ਦੇ ਵਿੱਚ, ਬਹੁਤ ਵੱਡਾ ਟੂਰਨਾਮੈਂਟ ਹੋ ਰਿਹਾ।
ਹਾਂਜੀ। ਓਕੇ।
ਤੇ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਸਾਰੇ ਜਿੰਨੇ ਵੀ ਪੰਜਾਬੀ ਭਾਈਚਾਰਾ ਪੂਰੇ ਆਸਟ੍ਰੇਲੀਆ 'ਚ ਵੱਸਦਾ, ਵੀ ਜਿਹੜੇ ਪਹੁੰਚ ਸਕਦੇ ਆ ਉਹ ਉੱਥੇ ਪਹੁੰਚਣ ਵੀ, ਜਿਹੜੇ ਨਹੀਂ ਪਹੁੰਚ ਸਕਦੇ ਸਰੀਰ ਕਰਕੇ, ਹਨਾ, ਤਨੋਂ ਮਨੋਂ ਵੀ ਮਦਦ ਹੁੰਦੀ ਹੈ, ਹਨਾ।
ਹੂੰ। ਹੂੰ। ਆਹ। ਹੂੰ।
ਇਸ ਟੂਰਨਾਮੈਂਟ ਨੂੰ ਵੱਧ ਤੋਂ ਵੱਧ ਪ੍ਰਚਾਰਿਆ ਜਾ ਸਕਦਾ, ਵੱਧ ਤੋਂ ਵੱਧ ਲੋਕਾਂ 'ਚ ਦੱਸਿਆ ਜਾ ਸਕਦਾ, ਸਪਾਂਸਰ ਕੀਤਾ ਜਾ ਸਕਦਾ, ਕਿਸੇ ਵੀ ਤਰੀਕੇ ਨਾਲ ਸਪੋਰਟ ਕੀਤੀ ਜਾ ਸਕਦੀ ਹੈ।
ਹੂੰ ਆ ਹੂੰ ਸਾਨੂੰ ਤੇ ਆਪ ਬੜਾ ਨਿੱਘਾ ਸੱਦਾ ਆਇਆ ਬਾਈ ਜੀ ਉਹਨਾਂ ਦਾ, ਬਰਾੜ ਸਾਹਿਬ ਦਾ। ਸੋ ਉਹਨਾਂ ਦੇ ਸੱਦੇ ਤੇ ਆਪਾਂ ਵੀ ਸਾਰੇ ਜਣੇ ਚਾਰ ਪੰਜ ਜਣੇ ਇੱਥੋਂ ਡਰਾਈਵ ਕਰਕੇ ਜਾ ਰਹੇ ਹਾਂ, ਬੜੇ ਆਨੰਦ ਨਾਲ ਗੱਲਾਂ ਬਾਤਾਂ ਮਾਰਦੇ। ਸੋਚਿਆ ਵੀ ਚਲੋ ਚੱਲਦੇ ਹਾਂ ਬਾਈ ਉਹਨਾਂ ਕੋਲ, ਇੱਕ ਰਾਤ ਆਪਾਂ ਪਹਿਲਾਂ ਪਹੁੰਚ ਜਾਣਾ ਤੇ ਪਹਿਲਾਂ ਪਹੁੰਚ ਕੇ ਵੀ ਗਰਾਊਂਡ 'ਚ ਜਾ ਕੇ ਆਪਾਂ ਵੀਡੀਓ ਪਾਵਾਂਗੇ ਜ਼ਰੂਰ, ਸਭ ਨੂੰ ਦੱਸਾਂਗੇ, ਸੱਦਾ ਫੇਰ ਦਿਆਂਗੇ ਮੌਕੇ ਤੇ। ਜਿੰਨੇ ਬ੍ਰਿਸਬੇਨ 'ਚ, ਗੋਲਡ ਕੋਸਟ 'ਚ, ਇਰਦ ਗਿਰਦ ਜਿੰਨੇ ਵੀ ਆਪਣੇ ਸੱਜਣ ਮਿੱਤਰ ਨੇ, ਸਾਰੇ ਜਣੇ ਆਓ ਯਾਰ, ਟਾਈਮ ਕੱਢ ਕੇ ਆਪਣੇ ਪਰਿਵਾਰਾਂ ਨੂੰ ਲੈ ਕੇ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਤਾਂ ਉਹ ਵੀ ਦੇਖਣ ਹਨਾ ਕਿਸ ਤਰ੍ਹਾਂ ਦਾ ਆਪਣੀ ਕਮਿਊਨਿਟੀ ਦੀ ਜਿਹੜੀ ਗੈਦਰਿੰਗ ਹੁੰਦੀ ਆ, ਉਹਦੇ 'ਚ ਸਿੱਖਣ ਨੂੰ ਮਿਲਦਾ, ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਖਾਸ ਤੌਰ ਤੇ ਬੱਚਿਆਂ ਨੂੰ। ਸੋ ਸਭ ਨੂੰ ਲੈ ਕੇ ਆਓ, ਆਪਾਂ ਵੀ ਸਾਰੇ ਜਣੇ ਉੱਥੇ ਹੋਵਾਂਗੇ, ਸਾਰੇ ਜਣੇ ਰਲ ਮਿਲ ਕੇ ਆਨੰਦ ਲਾਂਗੇ, ਰੌਣਕਾਂ ਲਾਵਾਂਗੇ। ਭਾਜੀ ਕੁਝ ਹੋਰ ਕਹਿਣਾ ਚਾਹੋਗੇ?
ਹੋਰ ਬਸ ਤੁਸੀਂ ਪਹਿਲਾਂ ਹੀ ਅਨਾਉਂਸ ਕਰਤਾ ਵੀ ਤੁਹਾਡੀ ਪੂਰੀ ਟੀਮ ਪਹੁੰਚ ਰਹੀ ਆ, ਜਿਹਦੇ 'ਚ ਡਾਕਟਰ ਸਤਨਾਮ ਸਿੰਘ ਹੋਰੀ ਵੀ ਸ਼ਾਮਲ ਨੇ ਤੇ ਭਾਈ ਬਚਿੱਤਰ ਸਿੰਘ ਹੋਰੀ ਜਾ ਰਹੇ ਨੇ, ਗੁਰਕੀਰਤ ਸਿੰਘ ਹੋਰੀ ਜਾ ਰਹੇ ਨੇ, ਪੂਰੀ ਟੀਮ ਜਾ ਰਹੀ ਹੈ।
ਹਾਂ ਹਾਂਜੀ ਆ
ਉੱਥੇ ਪ੍ਰਬੰਧਾਂ ਦਾ ਇੱਕ ਦਿਨ ਪਹਿਲਾਂ ਜਾ ਕੇ ਜਾਇਜ਼ਾ ਲੈਣਗੇ, ਟੂਰਨਾਮੈਂਟ ਦੇਖਣ ਵੀ ਜਾ ਰਹੇ ਆ, ਆਨੰਦ ਵੀ ਮਾਣਨ ਜਾ ਰਹੇ ਆ ਤੇ ਉੱਥੇ ਟੂਰਨਾਮੈਂਟ ਦੀ ਡਿਊਟੀ ਵੀ ਨਿਭਾਉਣ ਜਾ ਰਹੇ ਆ।
ਹੂੰ ਹਾਂ ਬਿਲਕੁਲ ਬਿਲਕੁਲ, ਜੋ ਡਿਊਟੀ ਲਾਉਣਗੇ ਬਾਈ ਜੀ ਹੋਣੀ, ਆਪਾਂ ਉਹਨਾਂ ਦੇ ਨਾਲ ਹੀ ਆ।
ਤੇ ਹਾਂ, ਤੇ ਮੇਰੀ ਇੱਕੋ ਹੀ ਅਪੀਲ ਆ ਵੀ ਜਿੰਨੇ ਵੀ ਦਰਸ਼ਕਾਂ ਨੇ ਉੱਥੇ ਪਹੁੰਚਣਾ, ਅਸਲ 'ਚ ਉਹ ਇੱਕ ਦੂਜੇ ਨੂੰ ਚਵਾ ਚਵੀ ਚੱਲ ਪੈਂਦੀ ਆ ਵੀ ਕੋਈ ਨਹੀਂ, ਹਜੇ ਨਹੀਂ ਸ਼ੁਰੂ ਹੋਇਆ ਹੋਊ, ਹਜੇ ਠਹਿਰ ਕੇ ਚੱਲਦੇ ਆ, ਠਹਿਰ ਕੇ ਚੱਲਦੇ ਆ ਨਾ।
ਆਹੋ ਹਾਂ
ਇੱਕ ਦਿਨ ਦੇ ਟੂਰਨਾਮੈਂਟ ਦੇ ਵਿੱਚ ਵੀ ਜੇ ਅਸੀਂ ਠਹਿਰ ਕੇ ਜਾਣਾ ਤਾਂ ਫਿਰ ਮਾੜੀ ਗੱਲ ਆ, ਹਨਾ।
ਹਾਂ ਇਹ ਕੋਈ ਦੋ ਤਿੰਨ ਦਿਨ ਤੇ ਚੱਲਣਾ ਨਹੀਂ, ਇੱਕੋ ਦਿਨ ਹੈਗਾ।
ਹਾਂ, ਵੀ ਠੀਕ ਨੌ ਵਜੇ ਦਰਸ਼ਕਾਂ ਨੂੰ ਗਰਾਊਂਡ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਤਾਂ ਜੋ ਕਿ ਪ੍ਰਬੰਧਕ ਸਹੀ ਸਮੇਂ ਤੇ ਟੂਰਨਾਮੈਂਟ ਸ਼ੁਰੂ ਕਰ ਸਕਣ ਤੇ ਫਿਰ ਸ਼ਾਮ ਨੂੰ ਵੀ ਸਹੀ ਟਾਈਮ ਤੇ ਸਮਾਪਤੀ ਹੋ ਸਕੇ।
ਹੂੰ ਹਾਂ ਆਹੋ, ਕਈ ਵਾਰੀ ਇਹ ਹੁੰਦਾ ਨਾ ਵੀ ਕੋਈ ਵਿੱਚ ਹੀ ਪ੍ਰੋਗਰਾਮ ਚੱਲਦੇ ਜੇ ਕੋਈ ਆਪਣੇ ਬੱਚੇ ਨੂੰ ਕਹਿੰਦਾ ਵੀ ਯਾਰ ਮੇਰੇ ਬੱਚੇ ਨੇ ਆਹ ਚੀਜ਼ ਪੇਸ਼ ਕਰਨੀ ਆ, ਕੋਈ ਗੀਤ ਕਰਨਾ ਪੇਸ਼ ਜਾਂ ਕਿਸੇ ਤਰ੍ਹਾਂ ਦੀ ਕੋਈ ਆਈਟਮ ਪੇਸ਼ ਕਰਨੀ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਟਾਈਮ ਕੰਜ਼ਿਊਮਿੰਗ ਹੁੰਦੀਆਂ, ਤੇ ਜੇ ਉਹ ਟਾਈਮ ਲੱਗੂਗਾ ਉਨਾ ਹੀ ਹੋਰ ਲੇਟ ਹੋਊਗਾ। ਜੇ ਟਾਈਮ ਨਾਲ ਸਾਰੇ ਆਏ ਹੋਣਗੇ, ਟਾਈਮ ਨਾਲ ਸਾਰਾ ਪ੍ਰੋਗਰਾਮ ਸ਼ੁਰੂ ਹੋਊਗਾ, ਤੇ ਓਬਵੀਅਸਲੀ ਟਾਈਮ ਨਾਲ ਸਿਰੇ ਵੀ ਲੱਗੂਗਾ।
ਹਾਂ, ਨਾਲੇ ਨਾ ਜੀ ਜਦੋਂ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ, ਦਰਸ਼ਕ ਆਉਣੇ ਸ਼ੁਰੂ ਹੋ ਜਾਂਦੇ ਆ, ਪ੍ਰਬੰਧਕਾਂ ਦੇ ਹੌਸਲੇ ਹੀ ਬੁਲੰਦ ਹੋ ਜਾਂਦੇ ਆ ਵੀ ਆ ਗਏ, ਹਨਾ, ਕਿਉਂਕਿ ਭਾਈਚਾਰੇ ਨਾਲ ਹੀ ਆ ਸਾਰੀ ਗੱਲ।
ਸੋ ਹਾਂਜੀ, ਸਹੀ ਗੱਲ ਆ। ਹਾਂ ਹਾਂ ਹਾਂ
ਦਰਸ਼ਕਾਂ ਦੇ ਵਾਸਤੇ ਹੀ ਉਹ ਪ੍ਰਬੰਧ ਕੀਤਾ ਗਿਆ। ਜੇ ਦਰਸ਼ਕ ਲੇਟ ਪਹੁੰਚਦੇ ਆ ਫਿਰ ਨਾ ਪ੍ਰਬੰਧਕ ਡਿਮੋਰਲਾਈਜ਼ ਹੋ ਜਾਂਦੇ ਆ ਥੋੜ੍ਹੇ ਜਿਹੇ, ਹਨਾ।
ਸਹੀ ਗੱਲ ਆ। ਆ ਹੂੰ ਹੂੰ ਆ
ਉਹਨਾਂ ਨੂੰ ਮੋਟੀਵੇਟ ਕਰਨ ਲਈ ਜਿੰਨੀ ਛੇਤੀ ਜਾਇਆ ਜਾਂਦਾ, ਜਿਵੇਂ ਹੁਣ ਆਪਾਂ ਇੱਕ ਦਿਨ ਪਹਿਲਾਂ ਪਹੁੰਚਣ ਦਾ ਪ੍ਰੋਗਰਾਮ ਬਣਾਇਆ, ਹਨਾ, ਉਹਦੇ ਨਾਲ ਇੱਕ ਹੌਸਲਾ ਵੱਧ ਜਾਂਦਾ ਵੀ ਭਰਾ ਆ ਗਏ ਆ, ਹਨਾ।
ਸਹੀ ਗੱਲ ਆ। ਹਾਂ, ਨਾਲੇ ਪ੍ਰਬੰਧਕਾਂ ਲਈ ਤਾਂ ਖੁਰਾਕ ਹੀ ਜਿਹੜੀ ਇਹ ਹੁੰਦੀ ਆ, ਜਦੋਂ ਉਹ ਦੇਖ ਲੈਂਦੇ ਵੀ ਸਾਡੇ ਲੋਕ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ, ਹਨਾ, ਉਹਨਾਂ ਦੀ ਤਾਂ ਖੁਰਾਕ ਇਹੋ ਹੀ ਹੈ ਇੱਕ ਤਰ੍ਹਾਂ ਦੀ।
ਹਾਂ
ਸੋ ਸਾਰੇ ਜਣੇ ਪਹੁੰਚੋ, ਐਡਰੈਸ ਤੁਹਾਨੂੰ ਦੱਸ ਦਿੰਦੇ ਆ, thirty nine Nathan Road, Runcorn South, United Football ਹੈਗਾ ਕਲੱਬ, ਉਹਦੇ ਵਿੱਚ ਇਹ ਆਰਗੇਨਾਈਜ਼ ਕੀਤਾ ਗਿਆ। ਸੋ ਸਾਰੇ ਜਣੇ ਪਹੁੰਚੋ ਟਾਈਮ ਨਾਲ, ਠੀਕ ਆ ਭਾਜੀ?
ਹਾਂਜੀ ਹਾਂਜੀ, ਗਿਆਰਾਂ ਅਕਤੂਬਰ ਦਿਨ ਸ਼ਨੀਵਾਰ।
ਮਿਲਦੇ ਆ ਸਾਰੇ ਸੱਜਣ। ਹਾਂ ਆ ਹਾਂ ਤੇ ਮਿਲਦੇ ਆ ਸਾਰੇ ਜਣੇ।
ਹਾਂਜੀ,
ਧੰਨਵਾਦ ਦੋਸਤੋ, thank you, ਮਿਲਦੇ ਹਾਂ ਜੀ।
ਧੰਨਵਾਦ ਜੀ।